ਅਸੀਂ ਦੂਰ ਤੱਕ ਵੇਖ ਕੇ ਆਏ ਆ ਮਾਤਾ ਸੁੰਦਰੀ ਜੀ ਕੋਈ ਦਿਖਾਈ ਨਹੀਂ ਦਿੱਤਾ ਭਾਈ ਮਨੀ ਸਿੰਘ ਜੀ ਸਾਨੂੰ ਦਿੱਲੀ ਵੱਲ ਤੁਰ ਪੈਣਾ ਚਾਹੀਦਾ ਫੇਰ ਵੀ ਕੀ ਹੁੰਦਾ ਹਾਂ ਸ਼ਾਇਦ ਅਜੀਤ ਵੀਰਾ ਜਾਂ ਕੋਈ ਹੋਰ ਮਿਲ ਜਾਵੇ ਇੱਥੇ ਰੁਕਣਾ ਖਤਰੇ ਤੋਂ ਖਾਲੀ ਨਹੀਂ ਹੈ ਮਾਤਾ ਜੀ ਚਲੋ ਨਿਕਲ ਚੱਲਦੇ ਹਾਂ ਚੱਲੋ ਬੱਟਿਓ ਗੰਗੂ ਠੀਕ ਕਹਿੰਦਾ ਜਿਵੇਂ 다ਤੇ ਦੀ ਮਰਜ਼ੀ ਜਿਸਨੇ ਵੀ ਪਾਰ ਜਾਣਾ ਸਰਸਾ ਕੀ ਵੇ ਡੂਬੋ ਬਹੁਤਾਂ ਇੰਤਜ਼ਾਰ ਕੀਤਾ ਹੋਵੇਗਾ ਪਰ ਖਤਰਾ ਦੇਖਦੇ ਹੋਏ ਸ਼ਾਇਦ ਤਲੀਵਾਲ ਨੂੰ ਤੁਰਪੇ ਹੋਣਗੇ ਜਿਸ ਤਰ੍ਹਾਂ ਤੋਂ ਪਹਿਲੇ طے ਹੋਇਆ ਸੀ ਕੋਟਲਾ ਨਿਆਂ ਹੁੰਦੇ ਹੋਏ ਗੁਰਮਾਜਰਾ ਚੱਲਣ ਦਾ ਹੁਕਮ ਹੋਇਆ ਉਸ ਦਿਨ ਜੇਕਰ ਸਰਸਾ